ਵਾਰਾਂ ਦਾ ਸੁਣਿਆ ਬਾਬਾ ਬੁੱਧ ਸਿੰਘ ਜੀ ਤੇ ਸਰਦਾਰ ਅਤਰ ਸਿੰਘ ਜੀ। ਜਦੋਂ ਸਮਾਪਤੀ ਹੋਈ ਹੈ ਦੀਵਾਨ ਦੀ, ਮਹਾਰਾਜਾ ਰਣਜੀਤ ਸਿੰਘ ਨੇ ਆਵਾਜ਼ ਮਾਰੀ ਹੈ, ਸਰਦਾਰ ਬੁੱਧ ਸਿੰਘ ਜੀ, ਸਰਦਾਰ ਅਤਰ ਸਿੰਘ ਜੀ ਆ ਗਏ ਹੋ? ਹਾਂ ਮਹਾਰਾਜ ਆ ਗਏ ਹਾਂ। ਇਸ ਤਰ੍ਹਾਂ ਕਰੋ, ਆ ਸੈਯਦ ਅਹਿਮਦ ਸ਼ਾਹ ਨੂੰ ਜਾ ਕੇ ਮਿਲੋ, ਪਿਸ਼ਾਵਰ ਦਾ ਇਲਾਕਾ ਹੈ। ਉਹਨੇ ਯੂਸਫ ਜੋਈ ਲੋਕਾਂ ਨੂੰ ਇਕੱਠਿਆਂ ਕਰ ਲਿਆ, ਇਸਲਾਮ ਦੇ ਝੰਡੇ ਹੇਠ ਮਜ਼੍ਹਬੀ ਜੰਗ ਲੜਨੀ ਚਾਹੁੰਦਾ ਹੈ। ਉਦੋਂ ਹੀ ਸਾਧ ਸੰਗਤ ਸੱਤ ਵਚਨ ਕਹਿ ਕੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਫੌਜ ਦੇ ਸਿਪਾਹੀ ਦਿੱਤੇ ਨੇ, ਸਰਦਾਰ ਅਤਰ ਸਿੰਘ ਤੇ ਸਰਦਾਰ ਬੁੱਧ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਬਾਬਾ ਬੁੱਧ ਸਿੰਘ ਜੀ ਕਹਿੰਦੇ ਆ, ਅੱਜ ਫੌਜ ਨੂੰ ਨਾਲ ਲੈ ਕੇ ਅਟਕ ਦਰਿਆ ਦੇ ਹੁੰਦੇ ਹੋਏ ਅਕੋੜਾ ਦੇ ਜ਼ਿਲ੍ਹੇ ਵੱਲ ਨੂੰ ਜਾ ਰਹੇ ਨੇ। ਅਟਕ ਦਰਿਆ, ਅਕੋੜਾ ਇੱਕ ਕਸਬਾ ਹੈ। ਹੁਣ ਅਹਿਮਦ ਸ਼ਾਹ ਨੇ ਵੀ ਆਪਣੇ ਸੂਹੀਏ ਛੱਡੇ ਹੋਏ ਨੇ ਸਾਧ ਸੰਗਤ। ਜਦੋਂ ਕਿਸੇ ਨੇ ਕਿਸੇ ਨਾਲ ਐਡੀ ਵੱਡੀ ਜੰਗ ਲੜਨੀ ਹੈ, ਉਹ ਇੱਦਾਂ ਤਾਂ ਲੜੀ ਨਹੀਂ ਜਾਂਦੀ। ਉਹਨੇ ਵੀ ਆਪਣੇ ਸੂਹੀਏ ਛੱਡੇ ਨੇ। ਇੱਧਰ ਬਾਬਾ ਬੁੱਧ ਸਿੰਘ ਜੀ, ਸਰਦਾਰ ਅਤਰ ਸਿੰਘ ਜੀ ਤਮਾਮ ਸਿੰਘਾਂ ਨੂੰ ਨਾਲ ਲੈ ਕੇ ਜਦੋਂ ਅਟਕ ਦਰਿਆ ਲੰਘੇ ਨੇ ਤਾਂ ਉਹਨਾਂ ਦਾ ਜਿਹੜਾ ਸੂਹੀਆ ਉੱਥੇ ਫਿਰਦਾ ਸੀ ਉਹ ਬਾਹੋ ਦਾ ਹੀ ਭੱਜਿਆ। ਉਹਨੇ ਦੇਖਿਆ ਵੀ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਕਿੱਧਰ ਫਿਰਦੀਆਂ ਨੇ। ਜਾ ਕੇ ਅਹਿਮਦ ਸ਼ਾਹ, ਸੈਯਦ ਅਹਿਮਦ ਸ਼ਾਹ ਨੂੰ ਕਹਿਣ ਲੱਗਿਆ ਵੀ ਸਿੰਘਾਂ ਨੇ ਚੜ੍ਹਾਈ ਕਰ ਦਿੱਤੀ ਹੈ, ਜੇ ਤੁਹਾਡਾ ਬਚਾਅ ਹੁੰਦਾ ਤਾਂ ਬਚਾਅ ਕਰ ਲਓ। ਉਹ ਕਹਿੰਦਾ ਤੂੰ ਕੀ ਬੋਲੀ ਜਾਂਦਾ, ਇਹੋ ਜਿਹਾ ਕੀ ਦੇਖ ਕੇ ਆਇਆ? ਪਤਾ ਕੀ ਕਹਿੰਦਾ ਸਾਧ ਸੰਗਤ, ਹੋ ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ, ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ, ਲੱਗੇ ਖੰਡੇ ਕੇਸਰੀ, ਫੌਜ ਆ ਗਈ ਬਾਜਾਂ ਵਾਲੇ ਖੰਡੇ ਤੇ ਖੰਡੇ ਤੇ।
ਕੇਸਰੀ। ਸਾਧ ਸੰਗਤ, ਇਹ ਜਿਹੜਾ ਸਮਾਂ ਦੁਬਾਰਾ ਨਹੀਂ ਮਿਲਣਾ। ਜੇ ਤੁਸੀਂ ਕਹੋ ਨਾ ਜਿਹੜਾ ਅਗਲੇ ਸਾਲ ਬਰਸੀ ਮਨਾਉਣੀ ਆ, ਪਤਾ ਨਹੀਂ ਉਦੋਂ ਕਿਸ ਨੇ ਹੋਣਾ ਕਿੰਨੇ ਨਹੀਂ ਹੋਣਾ। ਫਿਰ ਲਾਹਾ ਲੈ ਲਈਏ, ਸੰਗਿਆ ਨਾ ਕਰੋ, ਗੱਜ ਕੇ ਬੋਲੋ। ਜਦੋਂ ਤੁਸੀਂ ਨਹੀਂ ਬੋਲਦੇ ਨਾ, ਸਾਨੂੰ ਇਹੋ ਲੱਗਦਾ ਵੀ ਜੋ ਅਸੀਂ ਬੋਲ ਰਹੇ ਹਾਂ ਤੁਹਾਨੂੰ ਸਮਝ ਨਹੀਂ ਆ ਰਹੀ। ਹੋ ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਉਹ ਫੌਜ ਆ ਗਈ ਬਾਜਾਂ ਵਾਲੇ, ਖੰਡੇ ਤੇ ਕੇਸਰ ਲੱਗੇ ਖੰਡੇ ਤੇ ਕੇਸਰੀ ਬਾਣਾ, ਲੱਗੇ ਖੰਡੇ ਤੇ ਕੇਸਰੀ ਬਾਣਾ। ਹੋ ਲੱਗੇ ਹੋ ਲੱਗੇ ਖੰਡੇ ਤੇ ਕੇਸਰੀ, ਲੱਗੇ ਖੰਡੇ ਤੇ ਕੇਸਰੀ, ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਹੋ ਲੱਗੇ ਖੰਡੇ ਲੱਗੇ ਖੰਡੇ ਤੇ ਕੇਸਰੀ। ਚੱਲੀ ਜਾਣਾ। ਸਾਧ ਸੰਗਤ ਜਦੋਂ ਚਲੇ ਜਾਂਦੇ ਨੇ ਨਾ।